ਮੰਮੀ ਇਹਦੇ ਵਿੱਚ ਰੱਖਾਂ ਮੈਂ? ਇਹਦੇ ਵਿੱਚ ਸਾਰੇ ਕੱਪੜੇ ਆਉਣੇ ਨਹੀਂ ਐ ਤੇ ਇਹਨਾਂ ਦੇ ਹੀ ਮਸਾਂ ਆਉਣੇ ਤੇ ਆਪਣੇ ਕਿੱਥੇ ਰੱਖੂੰਗੀ?
ਨੀ ਪੇਕਿਆਂ ਤੋਂ ਕਿੰਨੇ ਕੁ ਲੈ ਕੇ ਆਈ ਆ ਜਿਹੜੇ ਕੱਪੜੇ ਨਹੀਂ ਗਏ ਆਉਣੇ? ਜਿਹੜੇ ਇੱਥੋਂ ਚਾਰ ਪੰਜ ਸੂਟ ਸਵਾ ਕੇ ਦਿੱਤੇ ਉਹੀ ਸੂਟ ਵਾ ਤੇਰੇ ਕੋਲ? ਆ ਵੇਖ ਬਥੇਰਾ ਖੁੱਲਾ ਵਾ, ਆ ਜਾਣੇ ਬਥੇਰੇ ਕੱਪੜੇ, ਰੱਖਣ ਵਾਲੀ ਬਣ ਤੂੰ। ਤੇ ਇਹਦੇ ਵੀ ਮੈਂ ਕੱਢ ਕੇ ਦਿੰਨੀ ਆ ਜਿਹੜੇ ਉੱਥੇ ਮੇਰੀ ਅਲਮਾਰੀ ਵਿੱਚ ਵਾ ਨਾ, ਉਹ ਵੀ ਸਾਂਭ ਲਾ ਤੂੰ।
ਓਏ ਉਹ ਤਾਂ ਮਾਤਾ ਹੈ ਹੀ ਨਹੀਂ ਆ ਕਿਸੇ ਕੰਮ ਦਾ, ਮੈਂ ਵੀ ਅੰਦਰੋਂ ਹੀ ਆਇਆ ਵਾਂ।
ਤੇ ਸੂਟ ਕਿੰਨੇ ਕਾ ਪੇਕਿਆਂ ਤੋਂ ਲਿਆਈ ਸੀ ਵੀਹ ਬਾਈ ਬਣਾ ਕੇ ਤੇ ਜਿਹੜੇ ਉਹਦੇ ਵਿੱਚ ਆਉਣ ਨਹੀਂ ਡੇ, ਚੁੱਪ ਕਰਕੇ ਉਹਦੇ ਚ ਕੱਪੜੇ ਰੱਖ ਲਾ।
ਉਹ ਡੈਡੀ ਜੇ ਤੇ ਪੈਸੇ ਦੇਣੇ ਆ ਤੇ ਮੈਨੂੰ ਦੱਸੋ।
ਮੈਂ ਤਾਂ ਤੈਨੂੰ ਫੜਾਏ ਆ, ਮੈਂ ਹੁਣ ਦੱਸ ਕੀ ਕਰਾਂ?
ਤੇ ਤੁਸੀਂ ਕਹੋ ਨਾ ਮੰਮੀ ਨੂੰ।
ਪੈਸੇ ਨਹੀਂ ਉਹ ਮਿਲਣੇ, ਚੁੱਪ ਕਰਕੇ ਉਹਦੇ ਵਿੱਚ ਰੱਖ ਲੋ। ਹੋਰ ਲੱਗਾ ਆਣ ਕੇ।
ਤੇ ਜਾਂ ਦੋ ਅਲਮਾਰੀਆਂ ਫਿਰ ਇੱਕ ਦੇ ਦਿਓ ਸਾਨੂੰ, ਉਹੀ ਪੁਰਾਣੀ ਦੇ।
ਸੰਦੀਪ, ਸਿਰ ਹੀ ਦੁਖਣ ਡਿਆ ਪਿਆ ਵਾ।
ਡੈਡੀ ਬੜੇ ਉੱਚੀ ਉੱਚੀ ਬੋਲਣ ਡੇ, ਕੀ ਗੱਲ ਹੋਈ ਆ?
ਨੀ ਡੈਡੀ ਨੇ ਕੀ ਬੋਲਣਾ ਵਾ, ਡੈਡੀ ਕੋਲ ਲਵਲੀ ਗਿਆ ਸੀ ਕਿ ਮੈਨੂੰ ਪੈਸੇ ਆ ਲੈ ਫੜ ਤੇ ਇਹਦੇ ਵਿੱਚ ਰੱਖ ਲੈ ਕੱਪੜੇ।
ਮੰਮੀ ਇਹਦੇ ਵਿੱਚ ਰੱਖਾਂ ਮੈਂ? ਇਹਦੇ ਵਿੱਚ ਸਾਰੇ ਕੱਪੜੇ ਆਉਣੇ ਨਹੀਂ ਐ ਤੇ ਇਹਨਾਂ ਦੇ ਹੀ ਮਸਾਂ ਆਉਣੇ ਤੇ ਆਪਣੇ ਕਿੱਥੇ ਰੱਖੂੰਗੀ?
ਨੀ ਪੇਕਿਆਂ ਤੋਂ ਕਿੰਨੇ ਕੁ ਲੈ ਕੇ ਆਈ ਆ ਜਿਹੜੇ ਕੱਪੜੇ ਨਹੀਂ ਗਏ ਆਉਣੇ? ਜਿਹੜੇ ਇੱਥੋਂ ਚਾਰ ਪੰਜ ਸੂਟ ਸਵਾ ਕੇ ਦਿੱਤੇ ਉਹੀ ਸੂਟ ਵਾ ਤੇਰੇ ਕੋਲ? ਆ ਵੇਖ ਬਥੇਰਾ ਖੁੱਲਾ ਵਾ, ਆ ਜਾਣੇ ਬਥੇਰੇ ਕੱਪੜੇ, ਰੱਖਣ ਵਾਲੀ ਬਣ ਤੂੰ। ਤੇ ਇਹਦੇ ਵੀ ਮੈਂ ਕੱਢ ਕੇ ਦਿੰਨੀ ਆ ਜਿਹੜੇ ਉੱਥੇ ਮੇਰੀ ਅਲਮਾਰੀ ਵਿੱਚ ਵਾ ਨਾ, ਉਹ ਵੀ ਸਾਂਭ ਲਾ ਤੂੰ। ਹੁਣ ਤੂੰ ਹੀ ਕੱਢ ਕੇ ਦਿਆ ਕਰਨੇ ਜਦੋਂ ਕਿਤੇ ਜਾਣਾ ਵਾ।
ਤੇ ਮੰਮੀ ਲੰਬਾਰੀ ਭਾਵੇਂ ਤੁਸੀਂ ਛੋਟੀ ਲਿਆ ਦਿੰਦੇ ਤੇ ਇੱਥੇ ਰੱਖੀ ਉਦਾਂ ਸੋਹਣੀ ਲੱਗਦੀ, ਇਹਨੂੰ ਮੈਂ ਕਿੱਥੇ ਰੱਖੂੰਗੀ?
ਸਾਡੇ ਕੋਲ ਹੈ ਨਹੀਂ ਅਜੇ ਪੈਸੇ, ਪੈਲੀ ਲੱਲੀ ਸੀ ਇਹਨਾਂ ਨੇ, ਉਧਰ ਲੱਗ ਗਏ ਆ ਸਾਰੇ ਪੈਸੇ। ਕੋਈ ਨਹੀਂ ਹੋਣਗੇ ਨਾ ਤੇ ਅਲਮਾਰੀ ਲਿਆ ਦਾਂਗੇ, ਓਨਾ ਚਿਰ ਸਾਰੋ ਇਹਦੇ ਨਾਲ ਹੀ।
ਮੰਮੀ ਇਦਾਂ ਕਿਉਂ ਕਰਦੇ ਆ ਤੁਸੀਂ ਮੇਰੇ ਨਾਲ? ਹੁਣ ਤੇ ਮੈਨੂੰ ਮਹੀਨਾ ਹੋ ਚੱਲਿਆ ਵਾਈ ਨੂੰ, ਹੁਣ ਤੇ ਪਿਆਰ ਦੇ ਨਾਲ ਰਹਿ ਲਓ।
ਤੈਨੂੰ ਮੈਂ ਇੱਕ ਵਾਰਾਂ ਕਿਹਾ ਵਾ ਨਾ ਵੀ ਇਹਦੇ ਵਿੱਚ ਰੱਖ ਲਾ, ਕੋਈ ਗੱਲ ਨਹੀਂ, ਹੌਸਲੇ ਨਾਲ ਲਿਆ ਦਾਂਗੇ ਤੈਨੂੰ।
ਚਲੋ ਠੀਕ ਆ। ਆ ਖਰੇ ਸੜਿਆ ਜਿਹਾ ਕਿੱਥੋਂ ਕੱਢ ਲਿਆਂਦਾ ਵਾ, ਨਾ ਚੱਸ ਵਾਦੀ ਜਿੱਪ ਵਾ ਇਹਦੇ ਵਿੱਚ, ਉਦਾਂ ਹੀ ਭਾਵੇਂ ਚੂਹੀਆਂ ਵੜ ਜਾਣ। ਗੁੜੇ ਗੁੜੇ ਘੱਟੇ ਨਾਲ ਸਾਰਾ ਭਰਿਆ ਵਾ, ਕੀ ਦੱਸ ਇਹ 'ਚ ਕੱਪੜੇ ਰੱਖਾਂ? ਨਵੇਂ ਕੱਪੜੇ ਆ, ਇਹਦੇ ਵਿੱਚ ਉਦਾਂ ਹੀ ਖਰਾਬ ਹੋ ਜਾਣੇ ਆ ਸਾਰੇ। ਐਡੇ ਕਿਤੇ ਹੈਗੇ ਆ ਵੀ ਤੁਸੀਂ ਦੱਸ ਲੰਬਾਰੀ ਲਿਆ ਦਿਓ ਕਿਤੇ ਜਾ ਕੇ। ਚੱਲ ਕੋਈ ਗੱਲ ਨਹੀਂ, ਹੁਣ ਤੇ ਸਾਰਦੀ ਆ ਨਾ ਟਾਈਮ, ਮੁੜ ਕੇ ਫਿਰ ਵੇਖੂੰਗੀ।
ਹੈਂ, ਇਹ ਕਿੱਧਰ ਰੱਖਣ ਗੱਲ ਸੁਣ, ਇਹ ਕਿੱਧਰ ਰੱਖਣ ਲੱਗੀ ਆ?
ਮੰਮੀ ਇਹਦੇ ਸਟੋਰ ਰੂਮ ਵਿੱਚ ਰੱਖਣ ਲੱਗੀ ਆ।
ਸਟੋਰ ਰੂਮ ਵਿੱਚ ਨਹੀਂ ਰੱਖਣਾ ਇਹਨੂੰ, ਕਰ ਇੱਥੇ ਰੱਖ ਇਹਨੂੰ।
ਮੰਮੀ ਇੱਥੇ ਕਿੱਥੇ ਰੱਖੂੰਗੀ? ਕਦੀ ਉਹਨੂੰ ਕੱਢੂੰਗੀ ਫੇਰ ਥੱਲੇ ਰੱਖੂੰਗੀ। ਇੱਥੇ ਚੱਲ ਇੱਕ ਸਾਈਡ ਤੇ ਰੱਖਿਆ ਹੋਊਗਾ, ਕੱਪੜੇ ਕੱਢ ਕੇ ਉੱਥੇ ਬੰਦਾ ਰੱਖ ਦਿੰਦਾ ਵਾ।
ਆ ਤਖਤ ਪੋਸ਼ ਦੇ ਥੱਲੇ ਰੱਖ ਲਾ। ਇੱਥੋਂ ਕੱਢ ਕੇ ਆਪਣੇ ਕੱਪੜੇ ਕੱਢ ਲੈ, ਤੇ ਜੇ ਤੂੰ ਕਹੇ ਨਾ ਮੈਂ ਪ੍ਰਧਾਨਗੀ ਕਰਾਂ, ਕਦੀ ਇਸ ਕਮਰੇ 'ਚ ਤੇ ਕਦੀ ਉਸ ਕਮਰੇ 'ਚ, ਇਹ ਕੰਮ ਨਹੀਂ ਉਹ ਚੱਲਣਾ।
ਤੇ ਮੰਮੀ ਇਹ ਵੀ ਨਾਲ ਦਾ ਹੀ ਰੂਮ ਆ।
ਨਾਲ ਦਾ ਰੂਮ ਤੈਨੂੰ ਮੈਂ ਦਿੰਨੀ ਆ।
ਰੱਖਣਾ ਹੀ ਹੈ ਮੈਨੂੰ, ਮੈਂ ਉੱਥੋਂ ਕਿਹੜਾ ਕੁਛ ਕੱਢ ਲੈਣ ਲੱਗੀ ਆ।
ਇਹਦੇ ਅੰਦਰੋਂ ਲਾਉਂਦੀ ਆ ਕੁੰਡੀ ਤੇ ਪਰੇ ਦਰਵਾਜ਼ਾ ਹੈਗਾ ਵਾ, ਮੈਂ ਉਧਰੋਂ ਦੀ ਸਮਾਨ ਕੱਢ ਲਿਆ ਕਰੂੰਗੀ। ਤੇ ਇਹਨੂੰ ਕੱਪੜੇ ਪਾ ਲਾ ਉਹ ਵੀ ਜਿਹੜੇ ਵਿੱਚ ਰਹਿੰਦੇ ਆ, ਤੇ ਥੱਲੇ ਰੱਖ ਲਾ ਚੁੱਪ ਕਰਕੇ।
ਚਲੋ ਠੀਕ ਆ।
ਹੋਰ ਸਟੋਰ ਰੂਮ ਨੂੰ ਵੜਦੀ ਜਾਂਦੀ ਆ।
ਐਡੀ ਕਿਤੇ ਹੈਗੀ ਆ ਨਾ, ਅੱਖਾਂ ਇਹਦੀਆਂ ਪਤਾ ਨਹੀਂ ਇੱਧਰ ਹੀ ਰਹਿੰਦੀਆਂ, ਜਿਹੜਾ ਕੋਈ ਕੰਮ ਕਰ ਲੋ। ਹਲੇ ਰੱਖਣ ਚੱਲੀ ਆ, ਉਸੇ ਵੇਲੇ ਫੇਰ ਦੌੜ ਆਈ ਆ। ਐਡੀ ਕਿਤੇ ਹੈਗੀ ਆ, ਆਉਂਦੇ ਆ ਨਾ ਇਹ ਕਰਦੀ ਇਹਨਾਂ ਦੇ ਨਾਲ ਵੀ ਗੱਲ ਵੀ ਥੋੜੀ ਬਹੁਤੀ ਤੇ ਘਰ ਦੇ ਵਿੱਚ ਜੁੱਤ ਰੱਖਿਆ ਕਰੋ, ਇੰਨੇ ਤੁਸੀਂ ਇਹਨਾਂ ਦੇ ਸਿਰ ਤੇ ਚੜੇ ਆ, ਹੱਦ ਹੀ ਕਰੀ ਜਾਂਦੇ ਆ ਕਿਤੇ ਤੇ। ਹੁਣ ਇੱਥੇ ਤਾਂ ਮੈਂ ਥੱਲੇ ਵੜਾਂ, ਕਦੀ ਕੱਪੜੇ ਕੱਢਣੇ ਆ, ਫੇਰ ਇਹਨੂੰ ਬਾਹਰ ਕੱਢੂੰ, ਫੇਰ ਰੱਖੂੰਗੀ, ਇਹੋ ਜਿਹੇ ਸ- ਸਾਰੇ ਕੰਮ 'ਚ ਰਿਹਾ ਕਰੂੰਗੀ ਮੈਂ ਤੇ ਬਸ।
ਰੁਪਿੰਦਰ, ਆਹ ਕਿੱਥੋਂ ਲਿਆਂਦਾ ਵਾ?
ਹਾਂਜੀ। ਲਿਆਉਣਾ ਕਿੱਥੋਂ, ਪਤਾ ਨੀ ਕਿੱਥੋਂ ਦੇਤਾ ਵਾ ਸੜਿਆ ਜਿਹਾ, ਨਾ ਇਹਨੂੰ ਕੋਈ ਜਿੱਪ ਤੇ ਨਾ ਕੋਈ ਹੋਰ।
ਕਿੰਨੇ ਦੇਤਾ ਵਾ?
ਮੰਮੀ ਨੇ ਕਿ ਮੇਰਾ ਨੀ ਕੱਪੜੇ ਰੱਖਣ ਨੂੰ ਜੀ ਕਰਨ ਦਿਆ, ਉਹਦਾ ਵਿੱਚੋਂ ਸਮੈਲ ਆਉਂਦੀ ਉਹਦੇ।
ਉਹ ਚੱਲ ਜੇ ਚੰਗਾ ਵਾ ਤੇ ਇਹ 'ਚ ਹੀ ਰੱਖ ਲਾ ਫਿਰ।
ਰੱਖਣ ਤੇ ਲੱਗੀ ਸੀ।
ਹਾਂ।
ਤੇ ਚੱਲ ਮੈਂ ਕਿਹਾ ਇਹਦੇ ਵਿੱਚ ਕੱਪੜੇ ਪਾ ਕੇ ਉਹਦਾ ਸਟੋਰ ਰੂਮ ਵਿੱਚ ਰੱਖ ਦਿੰਨੀ ਆ, ਇੱਥੇ ਸਾਹਮਣੇ ਪਿਆ ਬੁਰਾ ਲੱਗਦਾ ਜੇ ਕੋਈ ਆ ਜੇ ਤੇ, ਨਾਲੇ ਇੱਥੇ ਬੈੱਡ ਤੇ ਰੱਖਣਾ ਵਾ।
ਆਹੋ। ਇਹਨੂੰ ਜਿੱਪ ਜੁੱਪ ਹੈ ਨਹੀਂ ਆ?
ਜਿੱਪ ਕਿੱਥੇ ਹੈਗੀ, ਉਦਾਂ ਭਾਈ ਇਹਦੇ ਵਿੱਚ ਚੂਹੀ ਵੜ ਜੇ। ਤੇ ਆਉਂਦਿਆਂ ਫੇਰ ਦਿਵਾਲੇ ਹੋ ਗਏ, ਤੂੰ ਇਹ ਇੱਧਰ ਨੀਗਾ ਵੜਨਾ ਹੈਗਾ, ਇੱਥੇ ਨੀਗਾ ਰੱਖਣਾ ਹੈਗਾ, ਇਹਨੂੰ ਇੱਥੇ ਥੱਲੇ ਇਹ ਬੈੱਡ ਤੇ ਰੱਖ ਲਾ।
ਉਹ ਯਾਰ ਮੈਂ ਤੇ ਡੈਡੀ ਨਾਲ ਕੀਤੀ ਸੀ ਗੱਲ। ਹਾਂ। ਉਹ ਡੈਡੀ ਤੇ ਕਹਿਣ ਡੇ ਮੈਂ ਪੈਸੇ ਦੇ ਦਿੰਦਾ, ਤੁਸੀਂ ਲੈ ਆਓ।
ਡੈਡੀ ਤੇ ਕਹਿੰਦੇ ਆ ਨਾ, ਪਰ ਇਹ ਨੀ ਨਾ ਕਹਿੰਦੀ ਹੈਗੀ। ਐਡੀ ਤੁਹਾਡੀ ਕਿਤੇ ਮਾਂ ਵੱਧ ਵਾ ਨਾ, ਜਿਹੜਾ ਕੋਈ ਹਿਸਾਬ ਨਹੀਂ ਆ।
ਤੇ ਕੋਈ ਗੱਲ ਨਹੀਂ, ਮੈਂ ਡੈਡੀ ਕੋਲ ਲੈ ਕੇ ਪੈਸੇ ਤੇ ਮੈਂ ਲੈ ਆਉਣੀ ਆ।
ਸਾਰਾ ਦਿਨ ਅੱਖਾਂ ਟੱਟ ਛੱਡਦੀ ਏ, ਭਲਾ ਇਹ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਜੇ ਮੈਂ ਬਾਹਰ ਚਲ ਜਾਂਦੀ ਆ ਤਾਂ ਇਹ ਏਦਾਂ ਵੇਂਦੇ ਰਹਿੰਦੇ ਮੇਰੇ ਵੱਲ।
ਉਹ ਚੱਲ ਕੋਈ ਗੱਲ ਨਹੀਂ, ਜੇ ਰੱਖਣੇ ਆ ਇਹ ਚ ਰੱਖ ਲਾ, ਨਹੀਂ ਤੇ ਡੈਡੀ ਨੂੰ ਤਾਂ ਮੈਂ ਕਿਹਾ ਹੀ ਆ, ਉਹ ਕਹਿਣ ਡਿਆ ਪੈਸੇ ਦਿੰਨਾ ਅੱਜ ਮੈਂ।
ਇਹਦੇ ਵਿੱਚ ਮੈਂ ਮੇਰੀ ਗੱਲ ਤੇ ਸੁਣੋ, ਇਹਦੇ ਵਿੱਚ ਮੈਂ ਕੱਪੜੇ ਰੱਖ ਕੇ ਤੇ ਨਵੇਂ ਤੁਹਾਡੇ ਸੂਟ ਵਾ, ਤੇ ਜੇ ਕੋਈ ਚੂਹੀ ਵੜ ਗਈ ਤਾਂ ਉਦਾਂ ਟੁੱਕ ਦੇਣੇ ਆ।
ਉਹ ਕੋਈ ਗੱਲ ਨਹੀਂ, ਅਸੀਂ ਅਲਮਾਰੀ ਲੈ ਆਉਂਦੇ ਆ, ਉੱਥੇ ਲੱਗ ਜਾਣੀ ਆ ਕੰਧ ਨਾਲ, ਉਹਦੇ ਵਿੱਚ ਜੋ ਮਰਜ਼ੀ ਰੱਖੀ।
ਪਰ ਤੁਹਾਨੂੰ ਲਿਆਉਣ ਦਊਗੀ ਤੇ ਫੇਰ ਹੀ ਆ ਨਾ, ਮੈਨੂੰ ਨੀ ਲੱਗਦਾ ਲਿਆਉਣ ਦਊਗੀ ਲੰਬਾਰੀ ਤੁਹਾਨੂੰ।
ਉਹ ਡੈਡੀ ਨੇ ਹਾਂ ਤਾਂ ਹੀ ਕੀਤੀ ਆ, ਉਹਨੇ ਪੈਸੇ ਦੇ ਦੇਣੇ ਆ ਮੈਨੂੰ।
ਐਡੀ ਕਿਤੇ ਵੱਧ ਵਾ ਨਾ ਲੈ ਪਈ, ਬਸ ਲੜਾਈ ਨੂੰ ਵਾਜਾਂ ਮਾਰਦੇ ਰਹਿੰਦੇ ਆ ਵੀ ਦਿਨ ਕੋਈ ਸੁੱਕਾ ਨਹੀਂ ਜਾਣ ਦੇਣਾ ਹੈਗਾ।
ਉਹ ਯਾਰ ਹੁਣ ਕਰਾਂ ਕੀ, ਹੈ ਵੀ ਮਾਂ ਵਾ, ਗਾੜੀ ਇਹਦੇ ਬੋਲਦਾ ਚੰਗਾ ਨੀ ਲੱਗਦਾ, ਮੈਂ ਕਿੰਨੀ ਵਾਰੀ ਬੋਲਾਂ।
ਤੁਸੀਂ ਨਹੀਂ ਬੋਲਦੇ ਤੇ ਫਿਰ ਮੈਂ ਬੋਲਾਂ?
ਮੈਂ ਤੈਨੂੰ ਆਖਿਆ ਵਾ ਤੂੰ ਜਵਾਬ ਦਿਆ ਕਰ ਗਾੜੀਆਂ ਠੋਕ ਕੇ, ਇਹਨਾਂ ਫੇਰ ਸੁਧਰਨਾ ਵਾ।
ਉਹੋ ਹੀ ਫਿਰ ਭਲਮਾਨਸੀ ਦਾ ਜ਼ਮਾਨਾ ਹੀ ਨਹੀਂ, ਜੇ ਮੈਂ ਗਾੜੀਆਂ ਚੁੱਪ ਕੀਤੀ ਰਹਿੰਦੀ ਆ ਸਗੋਂ ਸਿਰ ਨੂੰ ਚੜਨ ਦੇ ਆ। ਜੇ ਫਿਰ ਗਾੜੀਆਂ ਟਕੇ ਟਕੇ ਜਵਾਬ ਸੁਣੂ ਫਿਰ ਚੰਗੀ ਰਹੂਗੀ।
ਮੈਂ ਤੇ ਤੈਨੂੰ ਕਹਿਣ ਡਿਆ ਵਾਂ ਵੀ ਨਾ ਭਾਬੀ ਨੇ ਇਦਾਂ ਸੁਧਰਨਾ ਤੇ ਨਾ ਮਾਂ ਨੇ, ਠੀਕ ਆ ਨਾ? ਤੂੰ ਗਾੜੀਆਂ ਦੋ ਕੁ ਦਿਨ ਜਵਾਬ ਦੇ ਇਹਨਾਂ ਨੂੰ, ਫੇਰ ਇਹਨਾਂ ਮੇਰੇ ਵੱਲ ਆਉਣਾ ਵਾ। ਫਿਰ ਮੈਂ ਜਵਾਬ ਦਊਂਗਾ ਨਾ।
ਕਰਨਾ ਹੀ ਪੈਣਾ ਫਿਰ ਕੋਹ ਨਾ ਕੋਹ, ਹੁਣ ਕਿੰਨਾ ਕੁ ਚਿਰ ਚੁੱਪ ਕੀਤੀ ਰਵਾਂ।
ਚੱਲ ਕੋਈ ਗੱਲ ਨਹੀਂ,
ਮਹੀਨਾ ਡੇਢ ਹੋ ਚੱਲਿਆ, ਬਸ ਇਹਨਾਂ ਦੀ ਕਿੜਕਿੜ ਸੁਣਨ ਡਈ ਆ।
ਤੂੰ ਰੱਖ ਇਹਨਾਂ ਨੂੰ ਬੈੱਡ ਤੇ ਰਹਿਣ ਦੇ, ਜੇ ਨਹੀਂ ਰੱਖਣੇ ਉਹ ਚ ਤੇ ਮੈਂ ਡੈਡੀ ਵੱਲ ਜਾਣਾ ਵਾ।
ਰੱਖਣੇ ਹੀ ਨਹੀਂ ਆ ਮੈਂ ਨਵੇਂ ਕੱਪੜੇ ਆ ਤੇ ਉਹਦੇ ਵਿੱਚ ਦੁੱਧ ਦਾ ਸਮੈਲ ਆਉਂਦੀ, ਖਰੇ ਕਿੱਥੋਂ ਕੱਢ ਛੱਡਿਆ ਸਦੀਆਂ ਪੁਰਾਣਾ ਉਹਨੂੰ।
ਇਹੋ ਚਾਰ ਤੇ ਹੈਗੇ ਆ, ਜੇ ਉਹ ਵੀ ਉਹ ਚ ਖਰਾਬ ਹੋ ਗਏ ਤੇ ਮੁੜ ਕੇ ਇਹਨਾਂ ਪੈਸੇ ਦੇ ਦੇਣੇ ਆ।
ਰਹਿਣ ਦੋ, ਕੋਈ ਨਹੀਂ, ਇੱਥੇ ਹੀ ਪਏ, ਕੁਛ ਨਹੀਂ ਹੋਣ ਲੱਗਾ।
ਚੱਲ ਮੈਂ ਜਾਣਾ ਵਾ ਡੈਡੀ ਵੱਲ, ਉੱਥੇ ਹੋਣੇ ਆ ਬਾਹਰ ਹੀ।
ਚੱਲ ਵੇਖ ਲਓ।
ਆਹੋ।
ਉਹ ਡੈਡੀ ਜੀ ਕੀ ਡੇ ਜੇ ਕਰਨ?
ਲਵਲੀ, ਮੈਂ ਥਾਂ ਗੋਡਣ ਡਿਆ, ਮੈਂ ਕਿਹਾ ਚੱਲ ਇੱਥੇ ਭਿੰਡੀਆਂ ਲਾ ਲੈਨੇ ਆ।
ਤੇ ਕੋਈ ਗੱਲ ਨਹੀਂ, ਮੈਂ ਗੋੜ ਦਿੰਦਾ ਆਣ ਕੇ, ਤੇ ਮੈਨੂੰ ਪੈਸੇ ਦਓ ਹਾਂ, ਮੈਂ ਲਿਆਦਾ ਉਹ।
ਅਲਮਾਰੀ ਲਿਆਉਣੀ ਆ?
ਆਹੋ।
ਤੇ ਉਹ ਮੰਮੀ ਤੇਰੀ ਕਹਿਣ ਡਈ ਮੈਂ ਦੇ ਦਿੰਨੀ ਆ, ਮੇਰੇ ਕੋਲ ਹੈਗੀ ਇੱਕ।
ਉਹ ਕਿੱਥੇ ਆ, ਉਹਨਾਂ ਦੇ ਸੰਦੂਕ ਜਿਹਾ ਦੇ ਦਿੱਤਾ ਈ ਉਹ, ਨਾ ਉਹਨੂੰ ਜਿੱਪ ਵਾ ਤੇ ਨਾ ਲੈਣ ਨਾ ਦੇਣ।
ਯਾਰ ਮੈਨੂੰ ਤਾਂ ਕਹਿੰਦੀ ਮੈਂ ਅਲਮਾਰੀਆਂ ਦੋ ਆ ਤੇ ਇੱਕ ਮੈਂ ਉਹਨੂੰ ਦੇ ਦਿੰਨੀ ਆ।
ਉਹਦੇ ਵੱਲੋਂ ਨਹੀਂ ਨਾ ਕਿਹਾ ਉਹਨਾਂ ਨੇ, ਉਦਾਂ ਹੀ ਆ ਪਿਆ ਉਹ, ਉਹੀ ਦੇ ਦਿੱਤਾ ਵਾ ਸਾਨੂੰ।
ਹਾਂ, ਕੀ ਸੰਦੂਕ ਵਾ ਕੋਈ?
ਉਹ ਸੰਦੂਕ ਨਹੀਂ, ਉਦਾਂ ਹੀ ਕਿੱਟ ਜੀ ਆ ਤੇ ਉਹਦੇ ਵਿੱਚ ਤੇ ਆਉਣੇ ਹੀ ਨਹੀਂ ਆ ਕੱਪੜੇ।
ਯਾਰ ਮੈਂ ਤੇ ਉਹਨੂੰ ਗਿਆ ਸੀ ਅੰਦਰ ਪੈਸੇ ਲੈਣ ਤੇ ਮੈਨੂੰ ਕਹਿੰਦੀ ਕੋਈ ਗੱਲ ਨਹੀਂ, ਮੇਰੇ ਕੋਲ ਹੈਗੇ ਆ ਤੇ ਮੈਂ ਦੇ ਦਿੰਨੀ ਆ। ਮੈਂ ਕਿਹਾ ਚੱਲ ਏਦਾਂ ਕਰ ਲਾ।
ਤੇ ਜੇ ਡੈਡੀ ਸਾਨੂੰ ਦੇ ਦਿੰਦੇ ਤੇ ਮੈਂ ਕੱਲ ਹੀ ਆਉਣਾ ਸੀ ਤੁਹਾਡੇ ਵੱਲ, ਮੈਂ ਵੀ ਅੰਦਰੋਂ ਹੀ ਆਇਆ ਵਾਂ।
ਯਾਰ ਫਿਰ ਮੇਰੇ ਨਾਲ ਝੂਠ ਬੋਲ ਗਈ ਆ।
ਚਾਹੇ ਤੁਸੀਂ ਪੁੱਛ ਲਓ ਫਿਰ ਜਾ ਕੇ ਉਹਨੂੰ।
ਮੈਂ ਕੀ ਪੁੱਛਣਾ ਵਾ ਜਦੋਂ ਤੂੰ ਦੱਸ ਹੀ ਦਿੱਤਾ ਵਾ ਨਹੀਂ ਦਿੱਤੇ।
ਉਹਨੂੰ ਤਾਂ ਜਿੱਪ ਜੁੱਪ ਵੀ ਹੈਨੀ ਆ ਕੋਈ ਵੀ, ਤੇ ਉਹੋ ਤੇ ਕੱਪੜੇ ਆ ਸਾਡੇ ਕੋਲ, ਤੇ ਜੇ ਉਹ ਵੀ ਚੂਹੀ ਨੇ ਪਾੜ ਤੇ ਤੇ ਅਸੀਂ ਕਿੱਥੇ ਜਾਣਾ ਵਾ?
ਚੱਲ ਏਦਾਂ ਕਰ, ਮੈਂ ਫਿਰ ਤੈਨੂੰ ਪੈਸੇ ਦੇਣਾ ਤੇ ਤੂੰ ਜਾ ਕੇ ਸ਼ਹਿਰੋਂ ਲੈ ਆ।
ਮੈਂ ਤਾਂ ਹੀ ਤੁਹਾਡੇ ਵੱਲ ਆਇਆ ਵਾਂ ਨਾ ਵੀ ਦਓ ਮੈਨੂੰ ਤੇ ਮੈਂ ਜਾ ਕੇ ਲਿਆਵਾਂ।
ਚੱਲ ਫਿਰ ਏਦਾਂ ਕਰੀ ਵੀ ਆਪਣੀ ਮਾਂ ਨੂੰ ਨਾ ਪਤਾ ਲੱਗਣ ਦੀ।
ਨਹੀਂ, ਉਹਨੂੰ ਨੀ ਮੈਂ ਦੱਸਦਾ, ਮੈਂ ਇੱਥੋਂ ਹੀ ਚੱਲ ਜਾਣਾ ਵਾ।
ਠੀਕ ਆ? ਹਾਂ, ਆ ਲੈ ਪੰਦਰਾਂ ਹਜ਼ਾਰ ਰੁਪਈਆ ਈ ਓ।
ਚੱਲ ਠੀਕ ਆ, ਚੱਲ ਮੈਂ ਲੈ ਕੇ ਤੇ ਫਿਰ ਆ ਗਿਆ ਈ।
ਨਾ ਆ
ਚੱਲ ਠੀਕ ਲੈ।
ਆਹੋ।
ਕਾਹਦੇ ਪੈਸੇ ਫੜਾਉਣ ਡਏ ਜੇਨੂੰ? ਕਿੱਥੇ ਜਾਣਾ ਮੈਨੇ ਹੁਣ?
ਉਹ ਕਹਿਣ ਡਿਆ ਅਲਮਾਰੀ ਲਿਆਉਣੀ ਆ ਨਵੀਂ।
ਵੇ ਕਾਹਦੀ ਅਲਮਾਰੀ ਲਿਆਉਣੀ ਆ? ਪੈਸੇ ਇੱਧਰ ਫੜਾ। ਵੇ ਕੱਪੜੇ ਰੱਖਣੇ ਚਾਰ ਤੁਸੀਂ ਉਹਦੇ ਵਿੱਚ, ਕਿਆ ਸੌਣਾ ਵਾ ਉਹਦੇ ਚ?
ਓਏ ਉਹ ਤਾਂ ਮਾਤਾ ਹੈ ਹੀ ਨਹੀਂ ਆ ਕਿਸੇ ਕੰਮ ਦਾ, ਮੈਂ ਵੀ ਅੰਦਰੋਂ ਹੀ ਆਇਆ ਵਾਂ।
ਤੇ ਸੂਟ ਕਿੰਨੇ ਕਾ ਪੇਕਿਆਂ ਤੋਂ ਲਿਆਈ ਸੀ ਵੀਹ ਬਾਈ ਬਣਾ ਕੇ, ਵੀ ਜਿਹੜੇ ਉਹਦੇ ਵਿੱਚ ਆਉਣ ਨੀ ਡਏ। ਚੁੱਪ ਕਰਕੇ ਉਹਦੇ ਚ ਕੱਪੜੇ ਰੱਖ ਲਾ।
ਉਹ ਡੈਡੀ ਜੇ ਤੇ ਪੈਸੇ ਦੇਣੇ ਆ ਤੇ ਮੈਨੂੰ ਦੱਸੋ।
ਮੈਂ ਤਾਂ ਤੈਨੂੰ ਫੜਾਏ ਆ, ਮੈਂ ਹੁਣ ਦੱਸ ਕੀ ਕਰਾਂ?
ਤੇ ਤੁਸੀਂ ਕਹੋ ਨਾ ਮੰਮੀ ਨੂੰ।
ਪੈਸੇ ਨੀ ਉਹ ਮਿਲਣੇ, ਚੁੱਪ ਕਰਕੇ ਉਹਦੇ ਵਿੱਚ ਰੱਖ ਲੋ। ਹੋਰ ਲੱਗਾ ਆਣ ਕੇ।
ਤੇ ਜਾਂ ਦੋ ਅਲਮਾਰੀਆਂ ਫਿਰ ਇੱਕ ਦੇ ਦਿਓ ਸਾਨੂੰ, ਉਹੀ ਪੁਰਾਣੀ ਦੇ ਦਿਓ।
ਜੇ ਤੈਨੂੰ ਇੱਕ ਦਵਾਂ ਤੇ ਇੱਕ ਦੂਜੀ ਮੰਗੂਗੀ, ਤੇ ਮੈਂ ਕੱਪੜੇ ਕਾਹ ਚ ਰੱਖਾਂ, ਦੱਸ ਨਾ ਮੈਨੂੰ।
ਕੋਈ ਉਹਨਾਂ ਦੇ ਅੰਦਰ ਤੇ ਬਣੀ ਆ।
ਉਹਨਾਂ ਦੇ ਅੰਦਰ ਬਣੀ ਆ ਨਾ, ਤੇ ਸ਼ਰੀਕੇ ਦਾ ਸਾਥ ਹੁੰਦਾ ਵਾ। ਉਹ ਅਗਲੀ ਕਹਿੰਦੀ ਬਰਾਬਰ ਦੀ ਮੈਨੂੰ ਵੀ ਚਾਹੀਦੀ ਆ।
ਉਹ ਦੇ ਮੁੰਡੇ ਨੂੰ ਪੈਸੇ ਤੇ ਉਹ ਅਲਮਾਰੀ ਲੈ ਆਵੇ ਜਾ ਕੇ।
ਤੁਸੀਂ ਚੁੱਪ ਕਰੋ। ਜੇਬ ਵਿੱਚ ਪੈਸੇ ਪਾਏ ਸੀ, ਉਸੇ ਵੇਲੇ ਕੱਢ ਕੇ ਉਹਨੂੰ ਫੜਾਤੇ ਆ।
ਉਹ ਰਮਨ, ਜਾਂ ਤੇ ਉਹਨਾਂ ਨੂੰ ਅਲਮਾਰੀ ਦੇ ਦੇ ਤੇ ਜੇ ਨਹੀਂ ਤੇ ਉਹਨੂੰ ਨਵੀਂ ਲਿਆ ਕੇ ਲਿਆਉਣ ਦੇ।
ਕੋਈ ਨਵੀਂ ਨਵੀਂ ਨਹੀਂ ਆਉਣੀ, ਮੈਂ ਦੇਤੇ ਆ ਨਾ। ਜਾ ਜਾ ਕੇ ਕੰਮ ਕਰ ਆਪਣਾ।
ਚੱਲ ਚੰਗਾ, ਨਹੀਂ ਨਾ ਦੇਣੇ ਪੈਸੇ ਤੇ ਨਾ ਦਓ, ਮੈਂ ਕਿਹਦੇ ਕੋਲ ਫੜ ਲੈਣਾ ਬਾਹਰੋਂ।
ਫੜ ਲਾ ਫੜ ਲਾ, ਜਦ ਕੋ ਫੜੇਗਾ ਨਾ ਉਹਨੂੰ ਦੇਣੇ ਵੀ ਪੈਣੇ ਆ, ਉਹਨੇ ਮਾਫ ਨਹੀਂ ਕਰ ਦੇਣਾ। ਉਸੇ ਵੇਲੇ ਕੱਢ ਕੇ ਉਹਨੂੰ ਪੈਸੇ ਫੜਾ ਦਿੰਦੇ ਜੇ। ਵੇਖਿਆ, ਮੈਂ ਕਿਹਾ ਕੋ ਹਦਾਰੇ ਫੜ ਲੈਣਾ ਵਾ ਤੇ ਫੜ ਲੈ, ਕੀ ਡਰਾਵੇ ਦੇਣ ਡਿਆ ਵਾ।
ਉਹ ਚੱਲ ਰਮਨ, ਅਲਮਾਰੀ ਕਿਹੜੀ ਵੱਡੀ ਗੱਲ ਵਾ ਕੋਈ?
ਵੱਡੀ ਤਾਂ ਕੋਈ ਗੱਲ ਵੀ ਨੀ ਗੀ, ਹੁਣ ਤੇ ਨਾ ਮੰਗਦੇ ਹੀ ਰਹਿਣਾ ਵਾ। ਜਦੋਂ ਪਤਾ ਸੀ ਨਾ ਵੀ ਮੈਂ ਵਿਆਹ ਕਰਵਾਉਣਾ ਵਾ ਤੇ ਕੋਈ ਨਾ ਕੋਈ ਕੰਮ ਕਰਦਾ, ਜ਼ਿੰਮੇਵਾਰੀਆਂ ਸਮਝਦਾ, ਤੇ ਹੁਣ ਗਾੜੀ ਵੀ ਜ਼ਿੰਮੇਵਾਰੀ ਸਮਝੇ ਆਪਣੀ, ਕਿਸੇ ਕੰਮ ਤੇ ਲੱਗੇ ਜੇ ਉਹਦੇ ਖਰਚੇ ਪੂਰੇ ਕਰਨੇ ਆ ਤੇ ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ।
ਚੱਲ ਵੇਖ ਲੈ, ਤੇਰੀ ਮਰਜ਼ੀ ਆ ਫਿਰ। ਮੈਂ ਮੈਂ
ਭੂਵੇ ਨਾ ਉਹਨੂੰ ਚੜਾਇਆ ਕਰੋ। ਆ ਲਓ ਫੜੋ, ਪਾਓ ਜੇਬ ਦੇ ਵਿੱਚ। ਇਹ ਨੀ ਵੀ ਮੁੜ ਕੇ ਆ ਗਿਆ ਮੰਗਣ, ਤੁਹਾਨੂੰ ਫੜਾ ਦੇਣੇ ਆ।
ਉਹ ਰਮਨ, ਉਹਨੇ ਤੇ ਮੇਰੇ ਵੱਲ ਆਉਣਾ ਹੀ ਆਉਣਾ ਫਿਰ।
ਕੋਈ ਗੱਲ ਨੀ, ਹੋਰ ਵੀ ਕਿਤੇ ਲੋੜ ਪੈਣੀ ਆ, ਇਹਨੂੰ ਹੀ ਦੇਈ ਜਾਣੇ ਪੈਸੇ।
ਉਹ ਮੈਂ ਤੇ ਸੋਚਿਆ ਸੀ ਵੀ ਚੱਲ ਘਰ ਚੋਂ ਕਲੇਸ਼ ਮੁੱਕ ਜੂਗਾ, ਤੂੰ ਵਾਧਾ ਹੀ ਜਾਣ ਡਿਆ ਕੰਮ ਸਗੋਂ ਹੀ ਅੱਗੇ ਨਾਲੋਂ ਵੀ।
ਹਾਏ ਹਾਏ, ਸਿਰ ਹੀ ਦੁਖ ਗਿਆ ਵਾ। ਇਹ ਮੁੰਡੇ ਤੇ ਨਾ ਜੀਣ ਜੋਗੇ ਨਹੀਂ ਛੱਡਿਆ। ਕਿਹੜੇ ਕਿਹੜੇ ਕੰਮ ਇਹਨੇ ਕੀਤੇ, ਮਨ ਵਿੱਚ ਨਾ ਕਿੰਨੀਆਂ ਰੀਝਾਂ ਸੀ। ਸੋਚਿਆ ਸੀ ਜਿਹੜੀ ਕਮੀ ਪਹਿਲੇ ਵਿਆਹ 'ਚ ਰਹਿ ਗਈ ਆ ਨਾ, ਐਰਕਾ ਨੀ ਉਹ ਕਮੀ ਰਹਿਣ ਦੇਣੀ। ਪਰ ਨਾ, ਉਹਨੇ ਤਾਂ ਨਾ ਸਾੜ ਕੇ ਸਵਾਹ ਹੀ ਕਰਤਾ। ਪਤਾ ਨਹੀਂ ਖਾਨਦਾਨੀ ਉਹਦੀ ਕੋਈ ਹੈਗੀ ਵੀ ਆ ਕਿ ਕਿੱਥੋਂ ਚੁੱਕ ਲਿਆਇਆ ਵਾ। ਨਾ ਅੱਗੇ ਦਾ ਪਤਾ ਤੇ ਨਾ ਪਿੱਛੇ ਦਾ ਪਤਾ। ਲੋਕਾਂ ਨੂੰ ਕੀ ਜਵਾਬ ਦਊਂਗੀ? ਭੈਣ ਭਰਾਵਾਂ ਨੇ ਅਕਸਰ ਆਉਣਾ ਹੀ ਆ ਘਰ।
ਮੰਮੀ, ਕੀ ਗੱਲ ਹੋਈ ਆ?
ਗੱਲ ਗੁੱਲ ਸੰਦੀਪ ਕੀ ਹੋਣੀ ਆ, ਆ ਘਰ ਦੀਆਂ ਹੀ ਸੋਚਾਂ ਸੋਚ ਸੋਚ ਕੇ ਨਾ ਸੰਦੀਪ ਸਿਰ ਹੀ ਦੁਖਣ ਡਿਆ ਪਿਆ ਵਾ।
ਡੈਡੀ ਬੜੇ ਉੱਚੀ ਉੱਚੀ ਬੋਲਣ ਡੇ, ਕੀ ਗੱਲ ਹੋਈ ਆ?
ਨੀ ਡੈਡੀ ਨੇ ਕੀ ਬੋਲਣਾ ਵਾ, ਡੈਡੀ ਕੋਲ ਲਵਲੀ ਗਿਆ ਸੀ ਵੀ ਮੈਨੂੰ ਪੈਸੇ ਦੇ ਤੇ ਮੈਂ ਸ਼ਹਿਰ ਜਾਣਾ ਅਲਮਾਰੀ ਲੈਣ, ਤੇ ਡੈਡੀ ਨੇ ਕੱਢ ਕੇ ਜੇਬ ਚੋਂ ਤੇ ਫੜਾਤੀ।
ਅੱਛਾ। ਤੇ ਤੁਸੀਂ ਅਲਮਾਰੀ ਦਿੱਤੀ ਨੀ ਵਿਹਲੀ ਕਰਕੇ?
ਨੀ ਅਲਮਾਰੀ ਮੈਂ ਉਹਨੂੰ ਕਿੱਥੋਂ ਦੇਣੀ ਸੀ ਸੰਦੀਪ, ਦੋਵੇਂ ਅਲਮਾਰੀਆਂ ਤੇ ਕੱਪੜਿਆਂ ਨਾਲ ਭਰੀਆਂ ਵਾ, ਉਹ ਕੱਪੜੇ ਮੈਂ ਕਿੱਥੇ ਰੱਖਾਂ?
ਇਹ ਵੀ ਗੱਲ ਤੁਹਾਡੀ ਸਹੀ ਆ।
ਤੇ ਉੱਥੇ ਟੈਚੀ ਨਹੀਂ ਕਾਲਾ ਜਿਹਾ ਪਿਆ, ਉਹ ਕੱਢ ਕੇ ਮੈਂ ਦਿੱਤਾ ਸੀ ਵੀ ਇਹਦੇ ਵਿੱਚ ਰੱਖ ਲਾ।
ਅੱਛਾ।
ਤੇ ਗਾੜੀਆਂ ਸੌ ਸੌ ਗੱਲ ਕਰਦੀ ਸੀ।
ਚਲ ਆ ਵੀ ਵਧੀਆ ਕੀਤਾ ਤੁਸੀਂ ਟੈਚੀ ਦੇ ਦਿੱਤਾ ਵਾ।
ਪਰ ਉਹ ਗੱਲਾਂ ਕਰਦੀ ਆ, ਆਂਦੀ ਇਹ 'ਚ ਰੱਖਾਂ ਮੈਂ, ਛੋਟੀ ਲਿਆ ਦੋ, ਅੰਦਰ ਲੱਗੀ ਸੋਹਣੀ ਲੱਗਦੀ ਆ। ਤੇ ਮੈਂ ਕਿਹਾ ਜੇ ਸੋਹਣੀ ਲਾਉਣੀ ਸੀ ਨਾ ਤੇ ਪੇਕਿਆਂ ਤੋਂ ਲੈ ਕੇ ਆਉਂਦੀ, ਤੇ ਨਾਲੇ ਉੱਥੋਂ ਕਿੰਨੇ ਕ ਕੱਪੜੇ ਲੈ ਕੇ ਆਈ ਆ ਵੀ ਟੈਚੀ ਵਿੱਚ ਆਉਂਦੇ ਨੀਗੇ ਤੇਰੇ।
ਵਿਆਹ ਕਰਾਉਣ ਦਾ ਚਾਅ ਸੀ ਤੇ ਸਮਾਨ ਵੀ ਲਿਆਉਣਾ ਆਪਣਾ ਹੁਣ।
ਸਮਾਨ ਕਿੱਥੋਂ ਲਿਆਉਣਾ ਵਾ? ਮੈਂ ਤੇ ਤੇਰੇ ਪਿਓ ਨੂੰ ਹੁਣ ਕਿਹਾ, ਮੈਂ ਵੀ ਇਹਨੂੰ ਕਿਹਾ ਕਿਸੇ ਕੰਮ ਤੇ ਲੱਗ, ਆਪਣੀ ਜ਼ਿੰਮੇਵਾਰੀ ਚੁੱਕ, ਸਾਡੇ ਕੋਲ ਨੀ ਇਹ ਖਰਚੇ ਚੁੱਕੇ ਜਾਣੇ ਸਾਰੇ ਹੀ।
ਡੈਡੀ ਵੀ ਉਹੋ ਜਿਹੇ ਜਿਹੜੇ ਪੈਸੇ ਕੱਢ ਕੇ ਫੜਾ ਦਿੰਦੇ ਆ, ਲੈ ਆ ਕੋਈ ਗੱਲ ਨੀ ਚੀਜ਼।
ਜਾਂਦਾ ਜਾਂਦਾ ਪਤਾ ਕੀ ਆਂਦਾ, ਹਦਾਰੇ ਫੜ ਲੈਣਾ ਬਾਹਰੋਂ। ਤੇ ਮੈਂ ਕਿਹਾ ਫੜ ਲਾ, ਉਹ ਮਾਂ ਪਿਓ ਤੇ ਨਹੀਂ ਵੀ ਜਿੰਨਾ ਮੰਗਣੇ ਨੀਗੇ। ਅੱਜ ਲਏਗਾ ਨਾ, ਪੰਦਰਾਂ ਦਿਨਾਂ ਨੂੰ ਅਗਲੇ ਨੇ ਘਰ ਬੂਹਾ ਵੱਡ ਵੱਡ ਖਾ ਲੈਣਾ ਵੀ ਦੋ ਪੈਸੇ।
ਮੈਂ ਸਟੋਰ ਦਾ ਦਰਵਾਜ਼ਾ ਬੰਦ ਕਰ ਦੇਣਾ ਅੱਜ, ਲੋਕ ਲਾ ਦੇਣਾ ਉਹਨੂੰ ਵੀ।
ਉਹ ਚੰਗਾ ਹੀ ਕੀਤਾ ਤੂੰ ਕਰੇਂਗੀ। ਤੇ ਪਤਾ ਕੀ ਗੱਲ ਵਾ, ਚੁੱਕ ਕੇ ਨਾ ਤੰਦਰ ਨੂੰ ਤੁਰ ਪਈ ਸਟੋਰ ਵੱਲ ਨੂੰ।
ਅੱਛਾ।
ਉਹ ਤੇ ਮੈਂ ਅਚਾਨਕ ਹੀ ਬਾਹਰ ਨੂੰ ਚੱਲੀ ਤੇ ਮੈਂ ਵੇਖ ਲਿਆ।
ਇਹਨੇ ਭਲਾ ਕੀ ਕਰਨਾ ਵਾ, ਅਲਮਾਰੀ 'ਚ ਕੱਪੜੇ ਡੈਪਣਾ ਰੱਖਣ।
ਅਲਮਾਰੀ ਵਿੱਚ ਕੱਪੜੇ ਰੱਖਣ ਡਿਆ ਪਊ, ਹੋਰ ਸੰਦੀਪ ਫੋਲਾ ਫਲਾਈ ਕਰੂਗੀ ਤੇ ਮੁੜ ਕੇ ਸਾਡੇ ਚ ਕਪੱਤ ਪਾਊ। ਕਦੀ ਕਹੂਗੀ ਸੰਦੀਪ ਦਾ ਸਮਾਨ ਮੰਮੀ ਨੇ ਕੱਢ ਲਿਆ, ਤੇ ਕਦੀ ਕਹੂਗੀ ਮੰਮੀ ਦਾ ਸਮਾਨ ਸੰਦੀਪ ਨੇ ਕੱਢ ਲਿਆ ਵਾ।
ਮੰਮੀ, ਮੇਰੇ ਤਾਂ ਸਾਰੇ ਗਹਿਣਾ ਉੱਥੇ ਪਿਆ ਵਾ।
ਨਹੀਂ ਧੀਏ, ਤੂੰ ਆਪਣਾ ਹੁਣ ਸਾਂਭ ਕੇ ਰੱਖ। ਪਤਾ ਕੀ ਗੱਲ ਵਾ, ਕੱਲ ਨੂੰ ਕੋਈ ਗੱਲ ਹੋ ਗਈ ਤੇ ਅਸੀਂ ਕਿਸੇ ਨੂੰ ਕਹਿਣ ਜੋਗੇ ਨੀਗੇ।
ਤੇ ਮੈਂ ਲੋ ਮੈਂ ਤਾਂ ਹੀ ਲੋਕ ਲਾ ਦੇਣਾ ਵਾ, ਤੇ ਤੁਸੀਂ ਗੁੱਸਾ ਨਾ ਕਰਿਓ, ਠੀਕ ਆ ਨਾ?
ਨਹੀਂ ਪੁੱਤ, ਮੈਂ ਗੁੱਸਾ ਕਾਹਦਾ ਕਰਨਾ, ਮੈਨੂੰ ਵੀ ਪਤਾ ਵਾ ਵੀ ਜਦੋਂ ਮੈਂ ਕੱਲੀ ਹਾਂ ਘਰ ਵਿੱਚ ਉਦੋਂ ਕਦੀ ਤੂੰ ਲੋਕ ਨਹੀਂ ਸੀ ਲਾਇਆ।
ਹਾਂਜੀ ਹਾਂਜੀ।
ਤੇ ਇਹਦਾ ਕਰਕੇ ਲਾ ਲਾ, ਕੱਲ ਨੂੰ ਕੋਈ ਚੀਜ਼ ਕੱਢ ਕੇ ਲੈ ਗਈ ਨਾ, ਐਵੇਂ ਘਰ ਵਿੱਚ ਫਸਾਦ ਪਊਗਾ।
ਇਹ ਤੇ ਗੱਲ ਸਹੀ ਆ।
ਤੇ ਲਵਲੀ ਨੇ ਮੁੜ ਕੇ ਸਾਡੀ ਗੱਲ ਨਹੀਂ ਸੁਣਨੀ, ਉਹਨੇ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਆਪੇ ਲਿਆਉਂਦੇ ਰਹਿਣ, ਤੁਸੀਂ ਨਾ ਇੰਨੀ ਸਿਰ ਖਪਾਈ ਕਰਿਆ ਕਰੋ, ਠੀਕ ਆ ਨਾ?
ਕੀ ਕਰਾਂ ਸੰਦੀਪ, ਸ਼ਰਮ ਮਾਰਦੀ ਓ। ਕੱਲ ਨੂੰ ਕੋਈ ਭੈਣ ਭਰਾ ਆਇਆ ਤੇ ਕੀ ਦੱਸੂਗੀ ਵੀ ਕੌਣ ਵਾ ਇਹ।
ਤੇ ਮੰਮੀ ਹੁਣ ਦੱਸਣਾ ਤੇ ਪੈਣਾ ਹੀ ਆ, ਕਿੰਨਾ ਕੁ ਲੁਕਾ ਕੇ ਰੱਖਾਂਗੇ ਆਪਾਂ?
ਚੱਲ ਤੁਸੀਂ ਟੈਨਸ਼ਨ ਨਾ ਲਓ ਤੇ ਮੈਨੂੰ ਇਹ ਦੱਸੋ ਕੀ ਬਣਾਵਾਂ ਮੈਂ ਸਬਜ਼ੀ?
ਓਦਾਂ ਤੇ ਨਾ
ਕੁਝ ਨਾ ਕੁਝ ਤੇ ਬਣਾਉਣਾ ਹੀ ਪੈਣਾ ਵਾ।
ਬਣਾਉਣਾ ਕੀ ਆ, ਦਾਲ ਬਣਾ ਲਾ, ਨਹੀਂ ਤੇ ਮਸਰਾਂ ਦਾ ਲਿਆਂਦੀ ਛੇਤੀ ਬਣ ਜੂਗੀ।
ਉਹ ਤੇ ਮਹਾਰਾਣੀ ਬੈਠੀ ਆ ਅੰਦਰ ਵੜ ਕੇ, ਉਹਨੂੰ ਤਾਂ ਕੋਈ ਫਿਕਰ ਨਹੀਂ ਆ।
ਉਹਨੂੰ ਕਾਹਦਾ ਫਿਕਰ ਵਾ?
ਥਾਲੀ ਫੜ ਕੇ ਬਹਿ ਜਾਣਾ ਵਾ, ਦੇ ਦਿਓ ਮੈਨੂੰ ਰੋਟੀ।
ਨਹੀਂ ਕੋਈ ਗੱਲ ਨਹੀਂ, ਇਹਦਾ ਹੱਲ ਮੈਨੂੰ ਨਾ ਕਰਨਾ ਹੀ ਪੈਣਾ ਵਾ। ਇਹਨੂੰ ਮਾਂਜਾ ਤੇ ਬਾਲਟਾ ਫੜਾਉਂਦੀ ਆ ਵੀ ਚੱਲ ਹਵੇਲੀ ਵੱਲ ਕਰ ਸਫਾਈ। ਉਹ ਗਾੜੀਆਂ ਆਂਦਾ ਫਲਾਣਾ ਨਹੀਂ ਕਰਦਾ, ਢਿੰਗੜਾ ਨਹੀਂ ਕਰਦਾ, ਤੇ ਮੈਂ ਹਾਂ ਉਹ ਇੱਜ਼ਤਾਂ ਨਾਲ ਵਿਆਹ ਕੇ ਲਿਆਂਦੀਆਂ ਵਾ ਤਾਂ ਨਹੀਂ ਕਰਦੀਆਂ, ਇਹਦੇ ਵਾਂਗੂ ਨਹੀਂ ਲਸ਼ੂ ਲਸ਼ੂ ਕਰਦੀਆਂ ਆ ਗਈਆਂ।
ਚਲੋ ਠੀਕ ਆ, ਮੈਂ ਬਣਾਵਾਂ ਫਿਰ ਸਬਜ਼ੀ।
ਹਾਂ ਬਣਾ ਲਾ ਮੇਰਾ ਪੁੱਤ। ਇਹਦੇ ਵਾਲੀ ਗੱਲ ਵੀ ਠੀਕ ਵਾ ਵੀ ਗਹਿਣਾ ਗੱਟਾ ਜਿਹੜਾ ਏਦਾਂ ਹੀ ਪਿਆ ਇਹਦਾ, ਚੱਲ ਸਾਂਭ ਕੇ ਰੱਖੂਗੀ। ਸਗੋਂ ਜਿਹੜਾ ਮੇਰੇ ਕੋਲ ਆ ਨਾ ਇਹਦਾ, ਉਹ ਵੀ ਇਹਨੂੰ ਫੜਾਉਂਦੀ ਆ ਵੀ ਇੱਕੋ ਥਾਂ ਹੀ ਰੱਖ ਲਾ। ਅਜੇ ਤਾਂ ਸੋਨੇ ਤੋਂ ਕਪੱਤ ਪਾਉਣਾ ਵਾ, ਵੇਖੀ ਕਹਿਣਾ ਵਾ ਮਾਤਾ ਉਹਨੂੰ ਵੀ ਬਣਾ ਕੇ ਦੇ, ਤੇ ਮੈਂ ਤਾਂ ਕੱਖ ਬਣਾ ਕੇ ਦੇਣਾ ਨਹੀਂ, ਜਿਹਨੂੰ ਬਣਾ ਕੇ ਦੇਣਾ ਸੀ ਉਹਨੂੰ ਮੈਂ ਪਾਤਾ ਵਾ, ਇਹ ਤੁਰੀ ਫਿਰੇ ਭੰਗ ਵਿੱਚ ਹੀ।
ਇਹ ਆ ਕਿ ਮੋਟਰ ਛੱਡ ਕੇ ਆਇਆ ਸੀ, ਥਾਂ ਭਰ ਜਾਣਾ ਹੁਣ ਨਾ, ਬੱਤੀ ਆਉਣ ਹੀ ਡਈ ਆ।
ਮੈਂ ਥੱਲੇ ਲੱਭਣ ਡਈ ਇਹਨਾਂ ਨੂੰ। ਤੁਸੀਂ ਇੱਥੇ ਕੀ ਕਰਨ ਡੇ ਸੀ?
ਉਹ ਕੋਈ ਨਹੀਂ, ਮੋਟਰ ਛੱਡ ਕੇ ਆਇਆ ਸੀ, ਉਹ ਵੇਖਣਾ ਬੱਤੀ ਆਉਣ ਡਈ ਕਿ ਨਹੀਂ।
ਅੱਛਾ ਠੀਕ ਆ ਠੀਕ ਆ, ਤੇ ਮੈਂ ਤੁਹਾਡੇ ਵੱਲ ਆਈ ਸੀ।
ਹਾਂਜੀ।
ਪਿੰਡ ਚੱਲੀਏ ਆਪਾਂ, ਮੰਮੀ ਹੁਣਾਂ ਦਾ ਫੋਨ ਆਇਆ ਸੀ ਕਿੰਨੀ ਵਾਰ ਆਈ, ਤੇ ਕਹਿੰਦੇ ਤੁਸੀਂ ਆਉਂਦੇ ਨਹੀਂ ਆ।
ਉਹ ਕੋਈ ਗੱਲ ਨਹੀਂ ਸੰਦੀਪ, ਵਿਹਲੇ ਹੋ ਜਾਂਗੇ ਨਾ ਫਿਰ ਚੱਲ ਜਾਂਗੇ, ਹਜੇ ਕੰਮ ਬੜੇ ਆ ਜੀ।
ਵਿਹਲੇ ਕਦ ਕਾਹਦਾ ਕੰਮ ਆ ਤੁਹਾਨੂੰ ਦੱਸੋ? ਲਵਲੀ ਹੈਗਾ ਕਰਨ ਵਾਸਤੇ
ਅੱਗੇ ਤੋਂ ਬਹੁਤ ਕੰਮ ਕਰਦਾ ਵਾ। ਨਾਲੇ ਮੇਰੀ ਸੁਣ ਗੱਲ, ਉਹ ਤੇ ਸੌ ਸਵਾਲ ਜਵਾਬ ਕਰਨੇ ਉਹਨਾਂ ਨੇ।
ਤੇ ਕਰਨਾ ਹੀ ਪੈਣਾ ਵਾ। ਤੇ ਹੁਣ ਇਹਨਾਂ ਨੇ ਆਹ ਕੰਮ ਕੀਤਾ ਵਾ ਤੇ ਅਸੀਂ ਹੁਣ ਜਾਣਾ ਹੀ ਨਹੀਂ ਉੱਥੇ।
ਉਹ ਮੇਰੀ ਗੱਲ ਸੁਣ, ਜੇ ਮੈਨੂੰ ਪੁੱਛਣਗੇ ਕਿ ਭਰਾ ਤੇਰਾ ਕੁੜੀ ਕੱਢ ਕੇ ਲੈ ਆਇਆ, ਕੀ ਕਹੂੰਗਾ ਗੁਰਸ ਮੈਂ?
ਤੇ ਪਤਾ ਤਾਂ ਲੱਗਣਾ ਹੀ ਆ ਉਹਨਾਂ ਨੂੰ, ਕਿਹੜਾ ਨਹੀਂ ਲੱਗਣਾ।
ਉਹ ਕੋਈ ਗੱਲ ਨਹੀਂ, ਦੋ ਮਹੀਨੇ ਟੱਪ ਲੈਣ ਦੇ, ਫਿਰ ਚੱਲ ਜਾਂਗੇ।
ਤੇ ਮੈਂ ਉੱਥੇ ਜਾਣਾ ਛੱਡਦਾ ਹੁਣ?
ਤੂੰ ਜਾਣਾ ਕੱਲੀ ਨਹੀਂ ਚੱਲ ਜਾ, ਮੈਂ ਨਹੀਂ ਜਾਣਾ ਅਜੇ। ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ ਅਜੇ।
ਮੈਂ ਇਕੱਲੀ ਕਿੱਦਾਂ ਚੱਲ ਜਾਂ?
ਅੱਗੇ ਘਰ 'ਚ ਸੌ ਰਫੜ ਪਿਆ ਵਾ, ਤੂੰ ਪਿੰਡ ਜਾਣ ਦੀ ਗੱਲ ਕਰੀ ਜਾਂਦੀ ਤੂੰ।
ਤੁਸੀਂ ਨਾਲ ਜਾਓਗੇ। ਰਫੜ ਪਿਆ ਵਾ ਤੇ ਜਾਣਾ ਹੀ ਆ ਮੈਂ ਹੁਣ। ਉਹਨਾਂ ਨੂੰ ਮੈਂ ਕੀ ਜਵਾਬ ਦਵਾਂ? ਪਤਾ ਤੇ ਉਹਨਾਂ ਨੂੰ ਲੱਗ ਹੀ ਗਿਆ ਹੋਣਾ ਵਾ।
ਅਜੇ ਕਿਸੇ ਨੂੰ ਨਹੀਂ ਪਤਾ ਲੱਗਾ, ਠੀਕ ਆ, ਹਜੇ ਪਿੰਡ 'ਚ ਹੀ ਪਤਾ ਵਾ।
ਪਿੰਡ 'ਚ ਹੀ ਪਤਾ ਵਾ।
ਇੱਕ ਇਹਨੇ ਸਤਾ ਮਾਰਿਆ, ਇੱਕ ਤੂੰ ਆ ਗਈ ਏਂ।
ਪਹਿਲਾਂ ਇਹ ਕੱਢ ਕੇ ਲੈ ਆਇਆ ਵਾ, ਹੁਣ ਸਮਾਨ ਵੀ ਲਿਆ ਕੇ ਦਿਆ ਕਰੇ ਉਹਨੂੰ ਕਿ। ਅਲਮਾਰੀ ਦੀ ਗੱਲ ਸੁਣੀ ਤੁਸੀਂ?
ਸਮਾਨ ਤੁਸੀਂ ਲੈ ਕੇ ਸੁਣੀ, ਸਾਰਾ ਪਤਾ ਮੈਨੂੰ।
ਸਾਰਾ ਪਤਾ ਤੁਹਾਨੂੰ।
ਤੇ ਲੈ ਕੇ ਦੇਣੀ ਪੈਣੀ ਆ, ਤੁਹਾਡੇ ਕੋਲ ਦੋ ਦੋ ਅਲਮਾਰੀਆਂ ਤੁਹਾਡੇ ਕੋਲ।
ਦੋ ਦੋ ਤੇ ਸਾਡੇ ਕੱਪੜੇ ਉਹਨਾਂ 'ਚ ਵੀ ਨਹੀਂ ਆਉਂਦੇ।
ਤੁਹਾਡੇ ਦੋਵਾਂ 'ਚ ਨਹੀਂ ਆਉਂਦੇ, ਉਹਨੂੰ ਇੱਕ ਵੀ ਨਹੀਂ ਚਾਹੀਦੀ।
ਤੇ ਪਿੱਛੋਂ ਲੈ ਕੇ ਆਉਂਦੀ ਫਿਰ।
ਪਿੱਛੋਂ ਲੈ ਕੇ ਆਉਂਦੀ, ਵਿਆਹ ਕਰਕੇ ਨਹੀਂ ਆਈ ਉਹ।
ਐਡਾ ਚਾਅ ਸੀ ਉਹਨੂੰ ਵਿਆਹ ਕਰਾਉਣ ਦਾ ਤੇ ਸਮਾਨ ਵੀ ਲਿਆਉਂਦੀ ਉੱਥੋਂ।
ਸੰਦੀਪ ਮੇਰੀ ਗੱਲ ਸੁਣ,
ਅਸੀਂ ਕੋ ਲੈ ਕੇ ਦਈਏ ਉਹਨੂੰ ਸਮਾਨ?
ਜੇ ਉਹਦਾ ਵਿਆਹ ਕੀਤਾ ਹੁੰਦਾ ਕਿ ਮਾੜੇ ਘਰ ਵਿਆਹ ਹੁੰਦਾ, ਫਿਰ ਵੀ ਲੈ ਕੇ ਦੇਣੀ ਸੀ ਨਾ।
ਫਿਰ ਵੀ ਲੈ ਕੇ ਦੇਣੀ। ਗੱਜ ਵੱਜ ਕੇ ਵਿਆਹ ਕਰਦੇ ਨਾ, ਸੌ ਚੀਜ਼ਾਂ ਲੈ ਕੇ ਦਿੰਦੇ ਅਸੀਂ, ਸਾਨੂੰ ਵੀ ਚਾਅ ਹੁੰਦਾ।
ਜੇ ਉਹਨਾਂ ਨੇ ਗਲਤੀ ਕਰਤੀ ਹੈ ਨਾ ਤਾਂ ਮਾਰ ਦੋ ਉਹਨੂੰ ਫਿਰ ਜਾ ਕੇ।
ਮਾਰ ਦੋ। ਤੁਸੀਂ ਬੜੀ ਗੱਲ ਕਰਦੇ ਉਹਨਾਂ ਵੱਲ ਦੀ।
ਸਾਰਾ ਟੱਬਰ ਉਹਨਾਂ ਦੇ ਦਿਵਾਲੇ ਹੋਇਆ ਉਹਨਾਂ ਦੇ, ਸਾਰਾ ਟੱਬਰ ਹੀ ਦਿਵਾਲੇ ਹੋਇਆ ਉਹਨਾਂ ਦੇ।
ਤੁਹਾਡੇ ਵੀ ਸਿਰ ਤੇ ਕੁਝ ਧੂੜ ਦਿੱਤਾ ਹੋਣਾ ਉਹਨੇ।
ਮੈਂ ਚਾਹੁੰਦਾ ਵਾਂ ਘਰ 'ਚ ਨਾ ਕਪੱਤ ਨਾ ਪਵੇ ਕੋਈ ਵੀ।
ਬਸ ਤੁਹਾਡੇ ਕੋਲ ਤਾਂ ਇਹੋ ਗੱਲਾਂ ਵਾ।
ਮੇਰੀ ਗੱਲ ਸੁਣ, ਮੇਰਾ ਸਿਰ ਨਾ ਖਾ ਤੇ ਜਾ ਥੱਲੇ, ਮੈਂ ਨਹੀਂ ਜਾਣਾ ਅਜੇ।
ਮੈਨੂੰ ਨਹੀਂ ਪਤਾ, ਮੈਂ ਕੱਲ ਨੂੰ ਜਾਣਾ ਵਾ, ਠੀਕ ਹੈ ਨਾ?
ਚੱਲ ਜੀ ਬੱਸੇ ਫਿਰ ਜਾਣਾ ਦੇ।
ਘਰ ਚ ਸਿਆਪੇ ਨਹੀਂ ਮੁੱਕਣ ਦੇ, ਇਹਨੂੰ ਪਿੰਡ ਜਾਂਦੀ ਪਈ ਆ।
ਯਾਰ ਆ ਵੀ ਨਾ ਸਿਆਪਾ ਹੀ ਪਾ ਲਿਆ ਵਾ। ਇਹ ਆ ਵੀ ਘਰ ਗੱਲ ਕੀਤੀ ਹੁੰਦੀ ਨਾ ਮਾੜੀ ਜੀ, ਕੀ ਪਤਾ ਮੰਨ ਹੀ ਜਾਂਦੇ। ਸਮਝ ਨਹੀਂ ਆਉਂਦੀ ਹੁਣ ਕੀ ਕਰਾਂ। ਏਦਾਂ ਕਰਨਾ ਵਾ, ਮੁੰਡਾ ਤੇ ਹੈਗਾ ਪਿੰਡ ਚ ਓਦਾਂ, ਉਹਨੂੰ ਪੁੱਛਣਾ ਵਾ ਪੈਸੇ, ਚੱਲ ਮੁੜ ਕੇ ਦੇ ਦਊਂਗਾ ਹੌਲੀ ਹੌਲੀ। ਹੁਣ ਕੱਪੜੇ ਤੇ ਕਿਸੇ ਬੰਨੇ ਰੱਖਣੇ ਆ ਕਿ ਨਹੀਂ ਰੱਖਣੇ? ਦੱਸ ਚੰਗੇ ਭਲੇ ਪੈਸੇ ਮਿਲਣ ਡੇ ਸੀ ਤੇ ਮਾਤਾ ਨੇ ਉਹ ਵੀ ਖੋਲੇ।
ਲਵਲੀ, ਕੀ ਸੋਚੀ ਜਾਂਦਾ ਵਾ?
ਉਹ ਸੋਚਣਾ ਕੀ ਆ ਭਰਾ, ਤੁਸੀਂ ਤੇ ਮਾਰਨ ਤੇ ਤੁੱਲੇ ਜੇ ਸਾਰਾ ਟੱਬਰ।
ਉਹ ਕੀ ਗੱਲ ਹੋ ਗਈ ਯਾਰ?
ਉਹ ਗੱਲ ਕੀ ਹੋਣੀ ਆ, ਮੈਂ ਤੇ ਚੱਲਿਆ ਭਰਾ ਕਿਸੇ ਕੋਲ ਪੈਸੇ ਲੈਣ, ਅਲਮਾਰੀ ਲਿਆਉਣੀ ਆ।
ਕਿਹੜੀ ਗੱਲੋਂ ਪੈਸੇ ਲੈਣ ਚੱਲਿਆ ਵਾ?
ਉਹ ਡੈਡੀ ਦੇਣ ਡਿਆ ਸੀ ਮੈਨੂੰ ਪੈਸੇ, ਪੰਦਰਾਂ ਹਜ਼ਾਰ ਰੁਪਈਆ ਫੜਾ ਵੀ ਦਿੱਤਾ ਸੀ।
ਅੱਛਾ।
ਤੇ ਮਾਤਾ ਨੇ ਖੋਹ ਲਿਆ ਮੇਰੇ ਕੋਲ।
ਇਹ ਕਿਤੇ ਮਾਤਾ ਨੀ ਟਿਕਦੀ ਸਾਡੀ ਯਾਰ।
ਚੱਲ ਨਹੀਂ ਟਿਕਦੀ ਤੇ ਭਰਾ ਮੈਂ ਹੋਰ ਕਿਸੇ ਕੋਲ ਫੜ ਕੇ ਤੇ ਹੁਣ ਲਿਆਉਣੀ ਤੇ ਪੈਣੀ ਆ।
ਅੱਛਾ, ਲੋਕਾਂ ਕੋਲ ਲੈਣ ਜਾ ਪੈਸੇ, ਸਾਡੀ ਬੇਇੱਜ਼ਤੀ ਕਰਵਾ।
ਤੇ ਮੈਂ ਦੱਸ ਕੀ ਕਰਾਂ ਫਿਰ, ਕਿੱਧਰ ਨੂੰ ਚੱਲ ਜਾਂ?
ਨਹੀਂ, ਉਹਨਾਂ ਕਹਿਣਾ ਇੰਨੀਆਂ ਪੈਲੀਆਂ ਇਹਨਾਂ ਕੋਲ ਤੇ ਦਸ ਹਜ਼ਾਰ ਰੁਪਏ ਮੰਗਦੇ ਫਿਰਨ ਡੇ।
ਉਹ ਡੈਡੀ ਨੇ ਤੇ ਦੇਤੇ ਸੀ ਤੇ ਹੁਣ ਮੰਮੀ ਨੀ ਕਿਸੇ ਪਾਸੇ ਲੱਗਦੀ। ਉਹ ਅੰਦਰ ਸਾਡੇ ਜਾ ਕੇ ਤੇ ਵੇਖ ਕੱਪੜਿਆਂ ਦਾ ਕਿੱਦਾਂ ਖਲਾਰਾ ਪਿਆ ਵਾ।
ਯਾਰ ਉੱਥੇ ਮੰਮੀ ਵਾਲੀ ਅਲਮਾਰੀ ਰੱਖ ਲਓ ਅੰਦਰ।
ਉਹ ਭਰਾ ਅਸੀਂ ਤੇ ਆਖਿਆ ਉਹਨੂੰ ਪੁਰਾਣੀ ਦੇ ਦੋ, ਪਰ ਕੋਈ ਦਵੇ ਤੇ ਤਾਂ ਹੀ ਆ ਨਾ।
ਉਹ ਕੋਈ ਗੱਲ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ, ਦਿੰਦੇ ਕਿੱਦਾਂ ਨਹੀਂ ਆ।
ਵੇਖ ਲਾ ਤੂੰ ਪੁੱਛ ਕੇ ਵੇਖ ਲਾ।
ਡੈਡੀ ਨੇ ਪੈਸੇ ਦਿੱਤੇ ਸੀ?
ਡੈਡੀ ਨੇ ਦੇਤੇ ਸੀ ਪੈਸੇ ਤੇ ਮੰਮੀ ਨੇ ਫੇਰ ਖੋਲੇ ਮੇਰੇ ਕੋਲ। ਡੈਡੀ ਨੇ ਤੇ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਮੈਨੂੰ।
ਉਹ ਕੋਈ ਗੱਲ ਨਹੀਂ, ਮੈਂ ਲੈ ਕੇ ਨਾ ਪੈਸੇ ਤੈਨੂੰ ਦਿੰਦਾ ਵਾ, ਅਲਮਾਰੀ ਲੈ ਗਿਆ, ਠੀਕ ਹੈ ਨਾ?
ਉਹ ਮੈਂ ਤਾਂ ਨਵੀਂ ਮੰਗਦਾ ਨਹੀਂ, ਮੈਂ ਤੇ ਆਖਿਆ ਦੋ ਪਈਆਂ ਵਾ ਤੇ ਮੈਨੂੰ ਉਹ ਦੇ ਦਿਓ ਇੱਕ।
ਮੇਰੀ ਗੱਲ ਸੁਣ, ਇੱਕ ਜਾਂ ਦੋ ਦਿਨ ਕੱਢ, ਮੰਮੀ ਨਾਲ ਗੱਲ ਕਰ ਲੈਣਾ ਵਾ ਤੇ ਲਿਆ ਦੇਣਾ ਤੈਨੂੰ ਪੈਸੇ, ਕੋਈ ਗੱਲ ਨਹੀਂ।
ਉਹ ਮੰਮੀ ਨਾਲ ਗੱਲ ਹੁਣੇ ਕਰ ਲਾਂ ਜਾ ਕੇ। ਇੱਕ ਟੈਚੀ ਜਿਹਾ ਦਿੱਤਾ ਈ ਉਹ ਭਰਾ, ਨਾ ਤੇ ਉਹਨੂੰ ਜਿੱਪ ਵਾ ਤੇ ਉਹ ਚ ਕੱਪੜੇ ਰੱਖ ਕੇ ਤੇ ਦੱਸ ਫੜਾਉਣੇ ਆ ਅਸੀਂ।
ਮੈਂ ਹੁਣੇ ਮੰਮੀ ਨਾਲ ਗੱਲ ਕਰਦਾ ਵਾਂ, ਤੈਨੂੰ ਲਿਆ ਕੇ ਦਿੰਦਾ ਪੈਸੇ, ਠੀਕ ਹੈ?
ਚੱਲ ਕਰਕੇ ਵੇਖ ਲੈ, ਨਹੀਂ ਤੇ ਮੈਂ ਤੇ ਚੱਲਿਆ ਸੀ।
ਉਹ ਨਹੀਂ ਨਹੀਂ, ਕਿਤੇ ਨਹੀਂ ਜਾਣਾ, ਠੀਕ ਹੈ ਨਾ? ਬੇਇੱਜ਼ਤੀ ਨਹੀਂ ਕਰਵਾਉਣੀ ਥਾਂ ਥਾਂ ਆਪਾਂ।
ਚੱਲ ਜਾ ਪੁੱਛ ਕੇ ਵੇਖ ਲੈ ਫਿਰ ਕੀ ਜਾਂਦੀ ਆ।
ਮਾਤਾ, ਮੇਰੀ ਗੱਲ ਸੁਣੋ, ਕੀ ਗੱਲ ਘਰ ਚ ਕਪੱਤ ਮੁੱਕਣ ਨਹੀਂ ਦੇਣਾ?
ਓਹੋ, ਹੁਣ ਕੀ ਹੋ ਗਿਆ ਵਾ? ਤੂੰ ਕਿਉਂ ਖਪਿਆ ਆਇਆ ਇੰਨਾ?
ਉਹ ਪਿੰਡ ਚ ਕਿਸੇ ਕੋਲ ਪੈਸੇ ਮੰਗਣ ਚੱਲਿਆ ਵਾ, ਬੇਇੱਜ਼ਤੀ ਹੋ ਗਈ ਫਿਰ ਚੰਗਾ ਵਾ?
ਤੇ ਮੰਗਦਾ ਰਹਿਣ ਦੇ, ਅੱਗੇ ਬੇਇੱਜ਼ਤੀ ਘੱਟ ਹੋਈ ਆ ਜਿਹੜਾ ਹੁਣ ਡਰ ਵਾ।
ਲੋਕਾਂ ਕਹਿਣਾ ਇੰਨਾ ਥਾਂ ਇਹਨਾਂ ਕੋ, ਇੰਨੀਆਂ ਪੈਲੀਆਂ ਵਾਹੁਣ ਡੇ ਆ, ਦਸ ਹਜ਼ਾਰ ਰੁਪਏ ਮੰਗਦੇ ਫਿਰਦੇ ਮੁੰਡੇ।
ਤੇ ਆਪਣੇ ਕਰਤੱਬੀ ਮੰਗਣ ਡਿਆ ਸੀ, ਮੰਗਣ ਡਾਇਆ ਉਹਨੂੰ, ਇਹ ਕੰਮ ਕਾਰ ਤੇ ਲੱਗਦਾ ਜੇ ਆਹ ਸਿਆਪਾ ਕਰਨਾ ਸੀ ਤੇ।
ਉਹ ਜੋ ਮੰਗਦਾ ਨਾ ਉਹਨੂੰ ਲਿਆ ਦੋ ਜਾਂ ਘਰੋਂ ਦੇ ਦੋ ਉਹਨੂੰ।
ਮੈਂ ਕੱਖ ਨਹੀਂ ਲਿਆ ਕੇ ਦੇਣਾ, ਸੁਣੀ ਨਾ ਮੇਰੀ ਗੱਲ।
ਮਾਤਾ, ਮੇਰੀ ਸੁਣੋ ਗੱਲ, ਘਰ 'ਚ ਤਾਂ ਉਹਨੇ ਰਹਿਣਾ ਵਾ ਹੁਣ ਤੇ ਸਮਾਨ ਵੀ ਦੇਣਾ ਪੈਣਾ ਵਾ।
ਕਿੰਨਾ ਕੁ ਸਮਾਨ ਲਿਆ ਲਿਆ ਦਵਾਂਗਾ? ਮੇਰੀ ਸੁਣ ਲੈ ਗੱਲ, ਅੱਜ ਦਾ ਗਿੱਜਾ ਗਿੱਜਾ ਕੱਲ ਨੂੰ ਹੋਰ ਕੁਝ ਕਹੂਗਾ।
ਜੋ ਬਣਦਾ ਨਾ ਘਰ 'ਚ, ਜੋ ਸੰਦੀਪ ਕੋ ਹੈਗਾ ਵਾ, ਸਭ ਕੋ ਉਹਨੂੰ ਵੀ ਲਿਆ ਕੇ ਦੇਣਾ ਪੈਣਾ ਵਾ, ਜਿੱਦਾਂ ਮਰਜ਼ੀ ਕਰੋ।
ਮੈਂ ਤਾਂ ਨਹੀਂ ਲਿਆ ਕੇ ਦੇਣਾ, ਤੂੰ ਵੱਡਾ ਹੇਜਲਾ, ਅੱਗੇ ਪਿਓ ਉਹਨਾਂ ਦੀ ਗੱਲ ਕਰਦਾ, ਉੱਤੋਂ ਤੂੰ ਵੀ ਉਹਨਾਂ ਦੀ ਗੱਲ ਕਰਨ ਡਿਆ ਪਿਆ ਵਾ।
ਉਹ ਗੱਲ ਨਹੀਂ ਕਾਂਡਿਆ, ਬੇਇੱਜ਼ਤੀ ਹੋਣੀ ਥਾਂ ਥਾਂ ਦੀ, ਕਰਵਾ ਲਿਓ ਫਿਰ।
ਕੋਈ ਗੱਲ ਨਹੀਂ, ਹੁੰਦੀ ਤੇ ਹੁੰਦੀ ਰਵੇ, ਅੱਗੇ ਥੋੜੀ ਨਹੀਂ ਹੋਈ।
ਤੁਸੀਂ ਨਾ ਘਰ ਚੋਂ ਕਪੱਤ ਨਹੀਂ ਮੁੱਕਣ ਦੇਣਾ।
ਨਾ ਮੁੱਕੇ, ਨਹੀਂ ਮੁੱਕਦਾ ਤੇ ਇਹਦੇ ਪਤਾ ਨਹੀਂ ਕੀ ਕੰਨਾਂ 'ਚ ਵਾਲਾ ਉਹਨੇ ਪਾਤਾ ਵਾ ਵੀ ਮੰਮੀ ਏਦਾਂ ਆਂਦੀ ਆ, ਮੰਮੀ ਏਦਾਂ ਆਂਦੀ ਆ। ਇਹ ਆਣ ਕੇ ਤੇ ਮੇਰੇ ਦੁਆਲੇ ਹੋ ਜਾਂਦਾ ਵਾ, ਇਹਦੇ ਵਾਲੀ ਵੀ ਹੱਦ ਹੀ ਹੋਈ ਆ।